ਜੈ ਸ਼੍ਰੀ ਰਾਮ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਕੱਲ ਭਗਵਾਨ ਹਨੂੰਮਾਨ ਜੀ ਦਾ ਜਨਮ ਉਤਸਵ ਹੈ ਔਰ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ, ਸਾਡੇ ਆਦਰਨੀय ਪ੍ਰਧਾਨ ਸ਼੍ਰੀ ਅਰੁਣ ਖੋਸਲਾ ਜੀ ਸਾਡੇ ਵਿੱਚ ਬੈਠੇ ਆ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਕੱਲ ਅਸੀਂ ਜੋ ਭਗਵਾਨ ਜੀ ਦਾ ਜਨਮ ਉਤਸਵ ਹੈ, ਬੜੇ ਉਤਸ਼ਾਹ ਨਾਲ ਮਨਾ ਰਹੇ ਹਾਂ, ਜਿਸ ਦੇ ਵਿੱਚ ਸਾਡੇ ਸ਼ਹਿਰ ਦੇ ਪ੍ਰਸਿੱਧ ਗਾਇਕ ਔਰ ਦੂਸਰੀਆਂ ਗਾਇਨ ਮੰਡਲੀਆਂ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣ ਆ ਰਹੀਆਂ ਹਨ। ਔਰ ਇਸੇ ਦੇ ਕੜੀ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਭਗਵਾਨ ਮਹਾਵੀਰ ਜੀ ਦਾ ਭੰਡਾਰਾ ਚੱਲੇਗਾ। ਸੋ ਮੈਂ ਸਾਰੇ ਹੀ ਹਨੂੰਮਾਨ ਜੀ ਦੇ ਭਗਤ, ਰਾਮ ਭਗਤ ਔਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਕੱਲ ਹਨੂੰਮਾਨ ਗੜ੍ਹੀ ਦੇ ਵਿੱਚ ਆ ਕੇ ਆਪਣੀ ਆਪਣੀ ਹਾਜ਼ਰੀ ਲਵਾਓ ਔਰ ਇਸ ਜੋ ਸਾਡਾ ਭਗਵਾਨ ਜੀ ਦਾ ਜਨਮ ਉਤਸਵ ਹੈ, ਉਸ ਦੀ ਰੌਣਕ ਨੂੰ ਵਧਾਓ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸੀਨੀਅਰ ਵਾਈਸ ਪ੍ਰਧਾਨ ਸ਼੍ਰੀ ਬਲਰਾਮ ਸ਼ਰਮਾ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕਾਰਜਕ੍ਰਮ ਚੱਲ ਰਿਹਾ ਹੈ। ਔਰ ਸਾਡੇ ਨਾਲ ਸਾਡੇ ਬਹੁਤ ਹੀ ਆਦਰਨੀय ਸ਼੍ਰੀ ਕਿਸ਼ਨ ਬਜਾਜ ਜੀ ਬੈਠੇ ਆ, ਇਹਨਾਂ ਦਾ ਵੀ ਸਾਨੂੰ ਪੂਰਨ ਸਹਿਯੋਗ ਹੈ। ਔਰ ਜੋ ਜੋੜਿਆਂ ਦੀ ਸੇਵਾ ਔਰ ਪਾਣੀ ਦੀ ਸੇਵਾ ਸਾਡੇ ਅਮਨ ਕਾਲਾ ਜੀ ਦੀ ਸਾਰੀ ਟੀਮ ਕਰਨ ਆ ਰਹੀ ਹੈ। ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਹਨੂੰਮਾਨ ਗੜ੍ਹੀ ਦੇ ਵਿੱਚ ਕੱਲ ਆਪਣੀ ਉਪਸਥਿਤੀ ਦਰਜ ਕਰਾਓ ਔਰ ਭਗਵਾਨ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ।